ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਲੜੀਵਾਰ ਗੁਰਬਾਣੀ ਦੀ ਸੰਥਿਆ ਕਰ ਰਹੇ ਹਾਂ ਤੇ ਨਾਲ ਗੁਰਬਾਣੀ ਦੇ ਵਿੱਚ ਆਏ ਹੋਏ ਮਹਿੰਗੇ ਸ਼ਬਦਾਂ ਦੇ ਉਚਾਰਨ ਸਿੱਖ ਰਹੇ ਹਾਂ। ਸਹੀ ਕਈ ਸੰਗਤਾਂ ਦੇ ਮੈਸੇਜ ਇਹ ਆਏ ਸਨ ਕਿ ਜਿਨ੍ਹਾਂ ਸ਼ਬਦਾਂ ਦੇ ਪਿੱਛੇ ਦੋ ਹਾਹੇ ਲੱਗੇ ਹੁੰਦੇ ਨੇ, ਹਾਹੇ ਦੇ ਔਂਕੜ ਉਚਾਰਨ ਕਰਨਾ ਹੈ ਜਾਂ ਨਹੀਂ ਕਰਨਾ, ਉਹ ਦੋਨ ਹਾਹਿਆਂ ਦੀ ਜਿਹੜੀ ਸਾਊਂਡ ਦੀ ਆਵਾਜ਼ ਹੈ ਉਹ ਕਿਵੇਂ ਉਚਾਰਨ ਹੋਵੇਗੀ। ਹੁਣ ਸੰਗਤ ਜੀ, ਆਪਾਂ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਜਦੋਂ ਵੀ ਗੁਰਬਾਣੀ ਦਾ ਉਚਾਰਨ ਜਿੰਨੀਆਂ ਸੰਗਤਾਂ ਸਿੱਖ ਰਹੀਆਂ ਨੇ ਜਾਂ ਜਿਨ੍ਹਾਂ ਨੇ ਅਜੇ ਸ਼ੁਰੂ ਕਰਨਾ, ਸਭ ਤੋਂ ਪਹਿਲਾਂ ਮੁਹਾਰਨੀ ਸਿੱਖਣੀ ਜ਼ਰੂਰੀ ਹੈ। ਮੁਹਾਰਨੀ ਦੀ ਸਾਰੀ ਸੰਥਿਆ ਦੀ ਵੀਡੀਓ YouTube ਦੀ ਪਲੇਲਿਸਟ ਵਿੱਚ ਪਈ ਹੋਈ ਹੈ। ਪਹਿਲਾਂ ਤੁਸੀਂ ਪੰਦਰਾਂ ਦਿਨ ਘੱਟੋ ਘੱਟ ਮੁਹਾਰਨੀ ਤੇ ਲਾਓ, ਮੁਹਾਰਨੀ ਨੂੰ ਸਿੱਖੋ, ਫਿਰ ਤੁਸੀਂ ਗੁਰਬਾਣੀ ਦਾ ਉਚਾਰਨ ਸ਼ੁਰੂ ਕਰਨਾ ਸਿੱਖਣਾ, ਕਿਉਂਕਿ ਆਮ ਸੰਗਤਾਂ ਘਰਾਂ ਵਿੱਚ ਪਾਠ ਕਰਦੀਆਂ, ਨਿਤਨੇਮ ਕਰਦੀਆਂ, ਸਹਿਜ ਪਾਠ ਕਰਦੀਆਂ, ਪਰ ਮੁਹਾਰਨੀ ਨਹੀਂ ਸਿੱਖੀ ਹੋਈ, ਫਿਰ ਉਹ ਲਗਾ ਮਾਤਰਾ ਸਾਰੀਆਂ ਛੱਡ ਜਾਂਦੀਆਂ। ਅੱਜ ਆਪਾਂ ਇਹਨਾਂ ਸ਼ਬਦਾਂ ਦੇ ਉਚਾਰਨ ਸਿੱਖਣੇ ਨੇ। ਤੁਸੀਂ ਦਰਸ਼ਨ ਕਰ ਰਹੇ ਹੋ, ਗੁਰਬਾਣੀ ਦੇ ਵਿੱਚ ਇਹ ਸ਼ਬਦ ਕਈ ਵਾਰ ਆਇਆ ਹੈ। ਆਪਾਂ ਇਸ ਸ਼ਬਦ ਨੂੰ ਕਿਵੇਂ ਪੜ੍ਹਦੇ ਹਾਂ? ਸਰੀਰੋ, ਸਰੀਰੋ ਕਈ ਪੜ੍ਹਦੇ ਸਰੀਰੋ। ਸਰੀਰੋ ਸੰਗਤ ਜੀ ਹੁੰਦਾ ਹੈ ਜੇ ਰਾਰੇ ਨੂੰ ਹੋੜਾ ਹੋਵੇਗਾ ਤੇ ਹਾਹਾ ਕੱਟਿਆ ਜਾਵੇਗਾ, ਸਰੀਰੋ ਬਣਦਾ ਹੈ। ਜੇ ਆਪਾਂ ਰਾਰੇ ਨੂੰ ਹੋੜਾ ਲਾ ਕੇ ਹਾਹੇ ਨੂੰ ਕੱਟ ਦਿੰਦੇ, ਫਿਰ ਬਣ ਦਿੰਦਾ ਸਰੀਰੋ, ਸਰੀਰੋ। ਜੇ ਗੁਰਬਾਣੀ ਇਸ ਤਰ੍ਹਾਂ ਸ਼ਬਦ ਆਉਂਦਾ ਲਿਖਿਆ, ਕਈ ਥਾਂ ਤੇ ਆਇਆ, ਇਸ ਦਾ ਉਚਾਰਨ ਕਿਵੇਂ ਕਰਨਾ ਹੈ? ਸਰੀਰੋ, ਸਰੀਰੋ, ਸਰੀ ਸਰੀ ਸੱਸਾ ਰਾਰੇ ਨੂੰ ਬਿਹਾਰੀ, ਸਰੀਰੋ। ਹੁਣ ਰਹੋ ਜਿਹੜਾ ਪਾਠ ਹੈ ਸੰਗਤ ਜੀ, ਜੇ ਤੇ ਆਪਾਂ ਇਹਨੂੰ ਲੰਮਾ ਕਰਾਂਗੇ, ਇੱਕ ਹੁੰਦੀ ਦੀਰਘ ਮਾਤਰਾ, ਇੱਕ ਹੁੰਦੀ ਲਘੂ ਮਾਤਰਾ। ਹੁਣ ਤੁਸੀਂ ਜੇ ਤਾਂ ਇਸ ਨੂੰ ਲੰਮਾ ਕਰੋਗੇ ਸਰੀਰ ਹੋ, ਫਿਰ ਹੋੜੇ ਦੀ ਆਵਾਜ਼ ਇੱਥੇ ਉਚਾਰਨ ਹੋਵੇਗੀ, ਸਰੀਰ ਹੋ, ਇੱਥੇ ਹੋੜਾ ਉਚਾਰਨ ਹੋਵੇਗਾ ਤੇ ਔਂਕੜ ਕੱਟਿਆ ਜਾਵੇਗਾ, ਸਰੀਰ ਹੋ। ਜੇ ਤੁਸੀਂ ਛੋਟੀ ਮਾਤਰਾ ਸਮਝ ਕੇ ਜਲਦੀ ਦੇ ਨਾਲ ਉਚਾਰਨ ਕਰੋਗੇ ਸਰੀਰ ਹੋ, ਸਰੀਰ ਹੋ, ਇਸ ਤਰ੍ਹਾਂ, ਫਿਰ ਹਾਹੇ ਦੇ ਔਂਕੜ ਦੀ ਆਵਾਜ਼ ਉਚਾਰਨ ਹੋਵੇਗੀ। ਗੁਰਬਾਣੀ ਦੇ ਵਿੱਚ ਕਿਤੇ ਵੀ ਪਿਛਲੇ ਪਾਸੇ ਹਾਹਾ ਲੱਗਾ ਹੈ, ਜਿਵੇਂ ਇੱਥੇ ਹਾਹਾ ਆਇਆ ਪਿਛਲੇ ਪਾਸੇ ਆ, ਤੇ ਇਹਦੇ ਥੱਲੇ ਮਾਤਰਾ ਲੱਗੀ ਔਂਕੜ ਦੀ।
ਇਹ ਉਚਾਰਨ ਕਰਨੀ ਹੈ। ਹਾਹੇ ਦੇ ਔਂਕੜ ਜਿਹੜੀ ਮਾਤਰਾ ਸੰਗਤ ਜੀ, ਇਹ ਉਚਾਰਨ ਹੋਵੇਗੀ, ਹਰੇਕ ਥਾਂ ਤੇ ਹੁੰਦੀ ਹੈ ਗੁਰਬਾਣੀ ਦੇ ਵਿੱਚ। ਤੇ ਉਚਾਰਨ ਦਾ ਕਰਨਾ ਹੈ ਸਰੀਰ ਹੋ, ਸਰੀਰ ਹੋ, ਸਰੀਰ ਹੋ, ਜਲਦੀ ਦੇ ਨਾਲ ਪੜ੍ਹਨਾ। ਜੇ ਹੋੜਾ ਹੈ ਫਿਰ ਲਮਕਾ ਕੇ ਉਚਾਰਨ ਹੋਵੇਗਾ, ਸਰੀਰ ਹੋ, ਸਰੀਰ ਹੋ, ਇਸ ਤਰ੍ਹਾਂ। ਤੇ ਜੇ ਔਂਕੜ ਹੈ ਫਿਰ ਸਰੀਰ ਹੋ, ਇਸ ਤਰ੍ਹਾਂ ਉਚਾਰਨ ਕਰਨਾ। ਭਾਵ ਕਿ ਜਲਦੀ ਦੇ ਨਾਲ ਔਂਕੜ ਦੀ ਆਵਾਜ਼ ਉਚਾਰਨ ਹੁੰਦੀ ਹੈ। ਇਸ ਤਰ੍ਹਾਂ ਆਪਾਂ ਉਚਾਰਨ ਨਹੀਂ ਕਰਨਾ। ਜੇ ਇਸ ਤਰ੍ਹਾਂ ਸ਼ਬਦ ਲਿਖਿਆ ਹੈ ਫਿਰ ਇਸ ਤਰ੍ਹਾਂ ਨਹੀਂ ਪੜ੍ਹਨਾ, ਸਰੀਰੋ ਨਹੀਂ ਪੜ੍ਹਨਾ, ਹਾਹੇ ਦੀ ਆਵਾਜ਼ ਉਚਾਰਨ ਕਰਨੀ, ਸਰੀਰੋ, ਸਰੀਰੋ। ਅੱਗੇ ਸ਼ਬਦ ਆ ਗਿਆ ਸੰਗਤ ਜੀ, ਸੱਸੇ ਔਂਕੜ ਖੱਖਾ ਹਾਹੇ ਔਂਕੜ। ਆਪਾਂ ਇਸ ਨੂੰ ਪੜ੍ਹਦੇ ਹਾਂ ਗੁਰਬਾਣੀ ਦੇ ਵਿੱਚ ਸੁਖੋ, ਸੁਖੋ ਪੜ੍ਹਦੇ ਹਾਂ। ਸੁਖੋ ਕਿਵੇਂ ਬਣੇਗਾ? ਸੱਸੇ ਔਂਕੜ ਖੱਖੇ ਹੋੜਾ। ਫਿਰ ਜਿਹੜਾ ਹਾਹੇ ਔਂਕੜ ਕੱਟਿਆ ਜਾਵੇਗਾ ਤੇ ਖੱਖੇ ਹੋੜਾ ਉਚਾਰਨ ਹੋਵੇਗਾ। ਹੁਣ ਕਈ ਸੰਗਤਾਂ YouTube ਤੇ ਸੰਗਤ ਜੀ, ਕਈ ਸੱਜਣ ਜਿਹੜਾ ਹਾਹੇ ਨੂੰ ਔਂਕੜ ਹੈ, ਇਹ ਖੱਖੇ ਨੂੰ ਹੋੜੇ ਨੂੰ ਬੁਲਾ ਕੇ ਉਚਾਰਨ ਕਰਵਾ ਰਹੇ ਨੇ ਕਿ ਕਿਤੇ ਵੀ ਇਸ ਤਰ੍ਹਾਂ ਸ਼ਬਦ ਆਉਂਦਾ ਤੇ ਹਾਹੇ ਨੂੰ ਹਾਹੇ ਨੂੰ ਔਂਕੜ ਕੱਟਿਆ ਜਾਵੇਗਾ, ਖੱਖੇ ਹੋੜਾ ਪੈ ਜਾਵੇਗਾ, ਸੁਖੋ ਸੁਖੋ ਪੜ੍ਹਨਾ। ਬਿਲਕੁਲ ਗਲਤ ਹੈ ਸੰਗਤ ਜੀ। ਇਸ ਦਾ ਜਿਹੜਾ ਉਚਾਰਨ ਹੈ ਸੁਖੋ ਨਹੀਂ ਪੜ੍ਹਨਾ, ਸੁਖੋ, ਸੁਖੋ, ਖੋ, ਖੱਖਾ ਹਾਏ ਔਂਕੜ, ਸੁਖੋ, ਇਸ ਤਰ੍ਹਾਂ ਉਚਾਰਨ ਕਰਨਾ। ਇਹ ਵੀ ਜਲਦੀ ਦੇ ਨਾਲ ਪੜ੍ਹਿਆ ਜਾਵੇਗਾ। ਜੇ ਇੱਥੇ ਹੋੜਾ ਪਾ ਦਈਏ, ਔਂਕੜ ਕੱਟਿਆ ਜਾਵੇ, ਹਾਹੇ ਨੂੰ ਹੋੜਾ ਹੋ ਜੇ, ਫਿਰ ਲਮਕਾ ਕੇ ਉਚਾਰਨ ਹੋਵੇਗਾ ਸੁਖੋ, ਸੁਖੋ, ਇਸ ਤਰ੍ਹਾਂ। ਜੇ ਔਂਕੜ ਹੈ ਫਿਰ ਸੁਖੋ ਜਲਦੀ ਦੇ ਨਾਲ ਪੜ੍ਹਿਆ ਜਾਵੇਗਾ। ਹੋੜੀ ਦੀ ਮਾਤਰਾ ਨਹੀਂ ਬੋਲਣੀ, ਔਂਕੜ ਦੀ ਮਾਤਰਾ ਬੋਲਣੀ ਹੈ ਤੇ ਹਾਹੇ ਨੂੰ ਔਂਕੜ ਉਚਾਰਨ ਕਰਨਾ, ਇਸ ਤਰ੍ਹਾਂ ਨਹੀਂ ਉਚਾਰਨ ਕਰਨਾ, ਸੁਖੋ ਨਹੀਂ ਪੜ੍ਹਨਾ। ਇਹ ਧਿਆਨ ਰੱਖਣਾ। ਕਿਤੇ ਵੀ ਗੁਰਬਾਣੀ ਵਿੱਚ ਇਹ ਸ਼ਬਦ ਆਉਂਦਾ, ਕਈ ਥਾਂ ਤੇ ਆਉਂਦਾ। ਜਿਹੜੀਆਂ ਸੰਗਤਾਂ ਪਾਠ ਕਰਦੀਆਂ ਉਹਨਾਂ ਨੂੰ ਪਤਾ ਹੈ ਕਿ ਕਈ ਥਾਵਾਂ ਤੇ ਇਹ ਪਾਠ ਆਉਂਦੇ ਨੇ। ਅੱਗੇ ਆ ਗਿਆ ਸੱਸੇ ਸਿਹਾਰੀ ਐੜੇ ਕੰਨਾ ਹਾ ਹਾ ਹਾਹੇ ਔਂਕੜ। ਇਸ ਤਰ੍ਹਾਂ ਇਹ ਜਿਹੜਾ ਪਾਠ ਸੰਗਤ ਜੀ ਕਈ ਥਾਵਾਂ ਤੇ ਗੁਰਬਾਣੀ ਵਿੱਚ ਆਇਆ ਹੈ, ਪਰ ਆਪਾਂ ਕਿਵੇਂ ਪੜ੍ਹਦੇ ਹਾਂ? ਸੱਸੇ ਸਿਹਾਰੀ ਹਾਹੇ ਔਂਕੜ ਐੜੇ ਕੰਨਾ ਹਾਹੇ ਹੋੜਾ, ਸਿਆਹੋ। ਸਿਆਹੋ ਪਾਠ ਵੀ ਗੁਰਬਾਣੀ ਵਿੱਚ ਆਉਂਦਾ, ਇਹ ਪਾਠ ਵੀ ਆਉਂਦਾ ਹੈ, ਪਰ ਆਪਾਂ ਇਸ ਪਾਠ ਨੂੰ ਇਸ ਤਰ੍ਹਾਂ ਪੜ੍ਹਦੇ ਹਾਂ। ਸਮਝ ਲੱਗ ਗਈ ਹੋਵੇਗੀ ਕਿ ਇਹ ਵੀ ਪਾਠ ਗੁਰਬਾਣੀ ਵਿੱਚ ਆਉਂਦਾ ਹੈ, ਆਹ ਵੀ ਆਉਂਦਾ ਹੈ, ਪਰ ਇਸ ਸ਼ਬਦ ਨੂੰ ਆਪਾਂ ਇਸ ਤਰ੍ਹਾਂ ਪੜ੍ਹ ਜਾਂਦੇ ਹਾਂ।
ਜੇ ਇਸ ਤਰ੍ਹਾਂ ਲਿਖਿਆ ਗੁਰਬਾਣੀ ਵਿੱਚ, ਇਸ ਨੂੰ ਤਾਂ ਆਪਾਂ ਸਿਆਹੋ ਪੜ੍ਹਨਾ ਪੜ੍ਹਨਾ ਸਿਆਹੋ, ਪਰ ਜੇ ਆਹ ਸ਼ਬਦ ਲਿਖਿਆ ਇਹਨੂੰ ਇਸ ਤਰ੍ਹਾਂ ਦੀ ਆਵਾਜ਼ ਨਹੀਂ ਕੱਢਣੀ, ਸਿਆਹੋ ਨਹੀਂ ਪੜ੍ਹਨਾ। ਹੁਣ ਇੱਥੇ ਦੋ ਹਾਹੇ ਨੇ। ਕਈ ਤਾਂ ਸੰਗਤ ਜੀ ਜਿਹੜਾ ਹਾਹੇ ਨੂੰ ਔਂਕੜ ਹੈ ਉਹ ਇਸ ਹਾਹੇ ਦੇ ਹੋੜਾ ਲਵਾ ਕੇ ਉਚਾਰਨ ਕਰਵਾ ਦਿੰਦੇ ਨੇ, ਉਹ ਵੀ ਬਿਲਕੁਲ ਗਲਤ ਹੈ। ਹਾਹੇ ਨੂੰ ਔਂਕੜ, ਪਿਛਲੇ ਔਂਕੜ ਹਾਹੇ ਦੇ ਲੱਗੀ ਤੇ ਇੱਥੇ ਹੀ ਉਚਾਰਨ ਹੋਵੇਗੀ। ਇਸ ਦਾ ਉਚਾਰਨ ਹੈ ਸਿਆਹੋ, ਸਿਆਹੋ। ਇਹ ਜਲਦੀ ਦੇ ਨਾਲ ਪੜ੍ਹਨਾ ਹੈ। ਜੇ ਹੋੜਾ ਹੈ ਫਿਰ ਇਹਨੂੰ ਲਮਕਾ ਕੇ ਪੜ੍ਹਨਾ ਹੈ, ਸਿਆਹੋ ਸਿਆਹੋ, ਦੋ ਹਾਹੇ ਦੀ ਆਵਾਜ਼ ਉਚਾਰਨ ਕਰਨੀ ਹੈ। ਤੇ ਜੇ ਔਂਕੜ ਹੈ ਫਿਰ ਜਲਦੀ ਦੇ ਨਾਲ ਸਿਆਹੋ ਸਿਆਹੋ, ਦੋ ਹਾਹੇ। ਇੱਕ ਪਾਠ ਗੁਰਬਾਣੀ ਵਿੱਚ ਆਉਂਦਾ ਹੈ ਸੱਸਾ ਹਾਹਾ ਹਾਹੇ ਔਂਕੜ ਸਹੋ ਸਹੋ, ਉੱਥੇ ਦੋ ਹਾਹੇ ਤੇ ਔਂਕੜ ਇੱਕ ਆਉਂਦਾ, ਉਹ ਵੀ ਗੁਰਬਾਣੀ ਵਿੱਚ ਕਈ ਥਾਵਾਂ ਤੇ ਪਾਠ ਆਇਆ। ਸਿਆਹੋ ਸਿਆਹੋ, ਕਿੰਨਾ ਫਰਕ ਹੈ ਸੰਗਤ ਜੀ, ਦੋ ਹਾਹੇ ਤੇ ਇੱਕ ਹਾਹਾ। ਸਿਆਹੋ ਸਿਆਹੋ, ਇਹ ਧਿਆਨ ਰੱਖਣਾ ਕਿ ਜਿੱਥੇ ਹੋੜਾ ਹੈ ਹੋੜੇ ਦੀ ਆਵਾਜ਼ ਉਚਾਰਨ ਹੋਵੇ, ਜਿੱਥੇ ਔਂਕੜ ਹੈ ਉੱਥੇ ਔਂਕੜ ਦੀ ਆਵਾਜ਼ ਉਚਾਰਨ ਹੋਵੇ। ਆਪ ਜੀ ਨੂੰ ਇਹਨਾਂ ਸ਼ਬਦਾਂ ਦੀ ਸਮਝ ਲੱਗ ਗਈ ਹੋਵੇਗੀ। ਸੋ ਸੰਗਤ ਜੀ, ਯੂਟਿਊਬ ਦੀ ਪਲੇਲਿਸਟ ਵਿੱਚ ਸਾਰੀ ਸੰਥਿਆ ਪਈ ਏ, ਆਪ ਜਾ ਕੇ ਸਰਵਣ ਕਰ ਸਕਦੇ ਹੋ। ਭੁੱਲਾਂ ਦੀ ਮਾਫੀ। ਗੁਰਬਾਣੀ ਦੀ ਸੰਥਿਆ ਲੜੀਵਾਰ ਚੱਲ ਰਹੀ ਹੈ। ਰਾਤ ਨੂੰ ਸਵਾ ਅੱਠ ਵਜੇ ਗੁਰਬਾਣੀ ਦੀ ਸੰਥਿਆ ਯੂਟਿਊਬ ਤੇ ਲਾਈਵ ਕਰਾਈ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।